ਸਾਧ ਸੰਗਤ ਜੀਓ, ਇੱਕ ਸੁੰਦਰ ਕੰਨਿਆ ਜਿਸ ਨੇ ਭਿਆਨਕ ਜੰਗਲ ਦੇ ਵਿੱਚ ਇੱਕ ਝੁੱਗੀ ਦੇ ਵਿੱਚ ਆਪਣੇ ਮਰੇ ਹੋਏ ਪਿਤਾ ਦੀ ਲਾਸ਼ ਨੂੰ ਪੁੱਠਾ ਲਮਕਾਇਆ ਹੈ ਅਤੇ ਉਸ ਦਾ ਮਾਸ ਰੋਜ਼ਾਨਾ ਵੱਢ ਕੇ ਖਾਂਦੀ ਹੈ, ਉਹ ਕੰਨਿਆ ਐਸਾ ਕਿਉਂ ਕਰਦੀ ਏ? ਆਓ ਇਸ ਸਾਖੀ ਵਿੱਚ ਸਰਵਣ ਕਰੀਏ। ਇਹ ਸਾਖੀ ਭਾਈ ਬਾਲੇ ਵਾਲੀ ਪੁਰਾਤਨ ਜਨਮ ਸਾਖੀ ਦੇ ਵਿੱਚੋਂ ਲਈ ਗਈ ਹੈ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਿਸ ਵੇਲੇ ਉਸ ਵਪਾਰੀ ਨੂੰ, ਜਿਸ ਵਪਾਰੀ ਦੀ ਇਸਤਰੀ ਗੈਰ ਮਰਦਾਂ ਨਾਲ ਸੰਬੰਧ ਰੱਖਦੀ ਸੀ, ਉਪਦੇਸ਼ ਦੇ ਕੇ, ਉਸ ਦੀ ਪਤਨੀ ਨੂੰ ਉਪਦੇਸ਼ ਦੇ ਕੇ ਅੱਗੇ ਚਾਲੇ ਮਾਰਦੇ ਹਨ, ਤਾਂ ਜਾਂਦੇ ਜਾਂਦੇ ਗੁਰੂ ਸਾਹਿਬ ਜੀ ਉਸ ਭਿਆਨਕ ਜੰਗਲ ਦੇ ਵਿੱਚ ਪਹੁੰਚੇ ਨੇ ਜਿੱਥੇ ਉਸ ਲੜਕੀ ਦੀ ਝੁੱਗੀ ਸੀ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਮਹਾਰਾਜ ਉਸ ਜੰਗਲ ਦੇ ਵਿੱਚ ਇੱਕ ਬੜੀ ਉਜਾੜ ਦੇ ਵਿੱਚ ਜਾ ਬੈਠੇ ਨੇ। ਇਸੇ ਤਰ੍ਹਾਂ ਜਦੋਂ ਸ਼ਾਮਾਂ ਪਈਆਂ ਨੇ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਭਾਈ ਬਾਲੇ ਤਾਈਂ ਆਖਦੇ ਨੇ ਕਿ ਬਾਲਾ ਜੀ, ਰਹਿਰਾਸ ਸਾਹਿਬ ਦਾ ਪਾਠ ਪੜ੍ਹੋ। ਤਾਂ ਸਾਧ ਸੰਗਤ ਜੀ, ਭਾਈ ਬਾਲੇ ਜੀ ਨੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਉੱਚੀ ਉੱਚੀ ਰਹਿਰਾਸ ਸਾਹਿਬ ਦਾ ਪਾਠ ਪੜ੍ਹਨਾ ਸ਼ੁਰੂ ਕੀਤਾ ਹੈ। ਉੱਥੇ ਨਜ਼ਦੀਕ ਹੀ ਇਸ ਲੜਕੀ ਦੀ ਝੁੱਗੀ ਹੈ। ਜਦੋਂ ਗੁਰੂ ਸਾਹਿਬ ਜੀ ਮਹਾਰਾਜ ਭਾਈ ਬਾਲਾ ਜੀ ਇਹਨਾਂ ਦੀ ਆਵਾਜ਼ ਪਾਠ ਕਰਦਿਆਂ ਦੀ ਇਸ ਲੜਕੀ ਦੇ ਕੰਨਾਂ ਵਿੱਚ ਪਈ ਹੈ, ਤਾਂ ਅੱਗੇ ਤੇ ਕਦੀ ਇਸ ਜੰਗਲ ਦੇ ਵਿੱਚ, ਉਜਾੜ ਦੇ ਵਿੱਚ ਇਨਸਾਨ ਤੇ ਦੂਰ ਦੀ ਗੱਲ ਹੈ, ਕੋਈ ਜਾਨਵਰ ਵੀ ਵੇਖਣ ਨੂੰ ਨਹੀਂ ਸੀ ਮਿਲਿਆ। ਅੱਜ ਉਸ ਦੇ ਕੰਨਾਂ ਦੇ ਵਿੱਚ ਇਨਸਾਨਾਂ ਦੀ ਆਵਾਜ਼ ਪਈ ਹੈ। ਉਹ ਕੰਨਿਆ ਆਪਣੀ ਝੌਂਪੜੀ ਦੇ ਵਿੱਚੋਂ ਬਾਹਰ ਨਿਕਲੀ। ਅਦਭੁਤ ਸੁੰਦਰ ਕੰਨਿਆ ਹੈ, ਉਸ ਦਾ ਸਰੂਪ ਬੜਾ ਸੋਹਣਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਸਾਹਮਣੇ ਆ ਬੈਠੀ ਹੈ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਦਰਸ਼ਨ ਕੀਤਾ, ਗੁਰੂ ਚਰਨਾਂ ਤੇ ਮੱਥਾ ਟੇਕਿਆ ਹੈ। ਆਖਣ ਲੱਗੀ ਕਿ ਤੁਸੀਂ ਕੌਣ ਜੇ ਤੇ ਕਿੱਥੋਂ ਆਏ ਜੇ? ਤਾਂ ਸਾਧ ਸੰਗਤ ਜੀਓ, ਭਾਈ ਬਾਲਾ ਜੀ ਉਸ ਲੜਕੀ ਨੂੰ ਆਖ ਰਹੇ ਨੇ ਕਿ ਅਸੀਂ ਫਕੀਰ ਲੋਕ ਆਂ, ਸਾਧੂ ਲੋਕ ਆਂ ਤੇ ਪਰਮੇਸ਼ਰ ਦੀ ਬੰਦਗੀ ਕਰਦੇ ਆਂ।
ਅਸੀਂ ਮੁਸਾਫਰ ਹਾਂ, ਰਾਤ ਇੱਥੇ ਗੁਜ਼ਾਰਾਂਗੇ ਤੇ ਦਿਨੇ ਚਲੇ ਜਾਵਾਂਗੇ। ਤਾਂ ਉਹ ਕੰਨਿਆ ਜਦੋਂ ਇਸ ਤਰ੍ਹਾਂ ਭਾਈ ਬਾਲੇ ਦੇ ਕੋਲੋਂ ਸੁਣਦੀ ਹੈ ਤਾਂ ਉਸ ਨੇ ਸੁਣਦਿਆਂ ਸਾਰ ਇੱਕ ਛੁਰਾ ਫੜਿਆ। ਛੁਰਾ ਜਦੋਂ ਤਿੱਖਾ ਉਸ ਨੇ ਫੜਿਆ, ਉਹ ਛੁਰੇ ਨੂੰ ਲੈ ਕੇ ਆਪਣੀ ਝੁੱਗੀ ਦੇ ਵਿੱਚ ਜਾ ਵੜੀ ਹੈ। ਝੁੱਗੀ ਦੇ ਅੰਦਰ ਗਈ, ਉਥੋਂ ਉਸ ਨੇ ਇੱਕ ਵੱਡਾ ਮਾਸ ਦਾ ਟੁਕੜਾ ਲਿਆਂਦਾ। ਫਿਰ ਉਸ ਮਾਸ ਦੇ ਟੁਕੜੇ ਨੂੰ ਤੱਕੜੀ ਦੇ ਵਿੱਚ ਰੱਖ ਕੇ ਤੋਲਣ ਲੱਗ ਪਈ ਏ। ਭਾਈ ਬਾਲਾ ਜੀ ਦੱਸ ਰਹੇ ਨੇ ਕਿ ਉਹ ਮਾਸ ਦਾ ਟੁਕੜਾ ਦੋ ਸੇਰ ਹੋਇਆ। ਫਿਰ ਉਸ ਦੇ ਉਸ ਲੜਕੀ ਨੇ ਦੋ ਟੁਕੜੇ ਕਰ ਦਿੱਤੇ। ਇੱਕ ਸੇਰ ਉਸ ਨੇ ਆਪ ਰੱਖਿਆ ਤੇ ਇੱਕ ਸੇਰ ਭਾਈ ਬਾਲੇ ਨੂੰ ਦੇ ਦਿੱਤਾ। ਆਖਣ ਲੱਗੀ ਕਿ ਇਹ ਮਾਸ ਖਾਓ। ਤਾਂ ਸਾਧ ਸੰਗਤ ਜੀ, ਭਾਈ ਬਾਲਾ ਜੀ ਉਹ ਮਾਸ ਲੈ ਕੇ ਗੁਰੂ ਸਾਹਿਬ ਜੀ ਮਹਾਰਾਜ ਦੇ ਕੋਲ ਆਏ ਨੇ। ਆਖਣ ਲੱਗੇ, ਸਤਿਗੁਰੂ ਜੀ, ਇਹ ਤੇ ਮਾਸ ਖਾਣ ਵਾਸਤੇ ਦਿੰਦੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਭਾਈ ਬਾਲਾ, ਜਾ ਇਹਨੂੰ ਪੁੱਛ ਕੇ ਆ ਕਿ ਇਹ ਮਾਸ ਹੈ ਕਿਸ ਦਾ। ਤਾਂ ਭਾਈ ਬਾਲਾ ਜੀ ਫੇਰ ਗਏ ਨੇ, ਆਖਣ ਲੱਗੇ, ਹੇ ਲੜਕੀ, ਪਹਿਲਾਂ ਦੱਸ ਕਿ ਇਹ ਮਾਸ ਕਿਹਦਾ ਹੈ? ਤਾਂ ਉਹ ਲੜਕੀ ਆਖਣ ਲੱਗੀ ਕਿ ਜੇਕਰ ਤੁਸੀਂ ਇਸ ਗੱਲੋਂ ਡਰਦੇ ਜੇ ਕਿ ਤੁਹਾਨੂੰ ਬਣਾਉਣਾ ਪਏਗਾ ਤਾਂ ਇੱਦਾਂ ਕੰਮ ਕਰੋ, ਆਹ ਜੋ ਮੇਰੇ ਕੋਲ ਹੈ ਮੈਂ ਪਕਾ ਲਿਆ ਹੈ, ਤੁਸੀਂ ਬਣਿਆ ਲੈ ਜਾਓ, ਇਹ ਮੈਨੂੰ ਰੱਖ ਦਿਓ, ਮੈਂ ਹੋਰ ਬਣਾ ਲਵਾਂਗੀ। ਤਾਂ ਭਾਈ ਬਾਲਾ ਜੀ ਆਖਣ ਲੱਗੇ, ਨਹੀਂ, ਮੇਰੇ ਗੁਰੂ ਦਾ ਹੁਕਮ ਹੈ ਕਿ ਪੁੱਛ ਕੇ ਆ ਕਿ ਇਹ ਮਾਸ ਹੈ ਕਿਸ ਦਾ। ਤਾਂ ਉਹ ਲੜਕੀ ਬੋਲਣ ਲੱਗੀ, ਇਸ ਭਿਆਨਕ ਜੰਗਲ ਦੇ ਵਿੱਚ, ਉਜਾੜ ਦੇ ਵਿੱਚ ਉੱਦਾਂ ਤੇ ਆਦਮੀ ਕੋਈ ਆਉਂਦਾ ਨਹੀਂ, ਆਦਮੀ ਦੂਰ ਦੀ ਗੱਲ, ਮੈਂ ਤੇ ਬੜੇ ਚਿਰ ਤੋਂ ਰਹਿ ਰਹੀ, ਕਦੇ ਕੋਈ ਪਸ਼ੂ ਵੀ ਨਹੀਂ ਵੇਖਿਆ। ਅੱਜ ਸਬੱਬ ਬਣਿਆ ਕਿ ਤੁਸੀਂ ਆਏ ਜੇ ਤੇ ਆਏ ਵੀ ਪਰਮੇਸ਼ਰ ਦੀ ਬੰਦਗੀ ਕਰਨ ਵਾਲੇ ਸਾਧੂ ਲੋਕ, ਇਸ ਕਰਕੇ ਤੁਹਾਡਾ ਦਰਸ਼ਨ ਕੀਤਾ, ਮੈਂ ਪ੍ਰਸੰਨ ਹੋਈ ਤੇ ਸਾਧੂ ਲੋਕ ਸਮਝ ਕੇ ਮੈਂ ਤੁਹਾਨੂੰ ਮਾਸ ਖਾਣ ਵਾਸਤੇ ਦੇ ਦਿੱਤਾ ਕਿ ਤੁਸਾਂ ਨੇ ਇੱਥੇ ਰਾਤ ਗੁਜ਼ਾਰਨੀ ਹੈ ਤੇ ਭੁੱਖੇ ਨਾ ਸੌਂ, ਤੁਸੀਂ ਚੁੱਪ ਕਰਕੇ ਮਾਸ ਖਾਓ, ਰਾਤ ਗੁਜ਼ਾਰੋ, ਸਵੇਰੇ ਚਲੇ ਜਾਓ। ਤੁਸੀਂ ਮੇਰਾ ਪਰਦਾ ਕਿਉਂ ਜ਼ਾਹਰ ਕਰਦੇ ਜੇ? ਭਾਈ ਬਾਲੇ ਨੇ ਜਦੋਂ ਇਹ ਗੱਲ ਸੁਣੀ ਕਿ ਇਹ ਲੜਕੀ ਆਖਦੀ ਹੈ ਮੇਰਾ ਪਰਦਾ ਜ਼ਾਹਰ ਕਰਦੇ ਜੇ, ਭਾਈ ਬਾਲੇ ਨੂੰ ਇਹ ਗੱਲ ਉਹਦੀ ਚੰਗੀ ਨਾ ਲੱਗੀ। ਆਪਣੇ ਮਨ ਦੇ ਵਿੱਚ ਸੋਚਦਾ ਹੈ ਕਿ ਸ਼ਾਇਦ ਇਹ ਕੋਈ ਵੱਡਾ ਅਪਰਾਧ ਕਰਦੀ ਹੋਵੇਗੀ, ਤਾਂ ਇਸ ਕਰਕੇ ਇਹ ਆਪਣਾ ਪਰਦਾ ਜ਼ਾਹਰ ਨਹੀਂ ਕਰਦੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਕੋਲ ਭਾਈ ਬਾਲੇ ਨੇ ਇੱਦਾਂ ਹੀ ਦੱਸ ਦਿੱਤਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਭੇਜਿਆ ਹੋਇਆ ਭਾਈ ਬਾਲਾ ਫੇਰ ਆਖਦਾ, ਨਹੀਂ, ਤੂੰ ਸਾਨੂੰ ਦੱਸ ਹੀ ਦੱਸ, ਜ਼ਰੂਰ ਹੀ ਦੱਸ ਕਿ ਇਹ ਮਾਸ ਹੈ ਕਿਸ ਦਾ। ਹੁਣ ਉਹ ਲੜਕੀ ਆਖਣ ਲੱਗੀ ਕਿ ਚੱਲ ਭਾਈ, ਜੇ ਫਿਰ ਤੂੰ ਪੁੱਛੇ ਤੋਂ ਬਿਨਾਂ ਨਹੀਂ ਰਹਿੰਦਾ ਤੇ ਖੁਦ ਚੱਲ ਕੇ ਵੇਖ ਲੈ। ਉਹ ਮੈਨੂੰ ਭਾਈ ਬਾਲਾ ਜੀ ਨੂੰ ਆਪਣੀ ਝੁੱਗੀ ਦੇ ਵਿੱਚ ਲੈ ਗਈ। ਜਦੋਂ ਭਾਈ ਬਾਲੇ ਨੂੰ ਝੁੱਗੀ ਦੇ ਵਿੱਚ ਖੜਿਆ, ਭਾਈ ਬਾਲਾ ਹੈਰਾਨ ਹੋ ਗਿਆ। ਉਸ ਝੁੱਗੀ ਦੇ ਵਿੱਚ ਇੱਕ ਮੁਰਦਾ ਲਮਕ ਰਿਹਾ ਹੈ। ਤਾਂ ਭਾਈ ਬਾਲਾ ਉਸ ਮੁਰਦੇ ਨੂੰ ਵੇਖ ਕੇ ਬੜਾ ਘਬਰਾਇਆ। ਭਾਈ ਬਾਲੇ ਨੇ ਵੇਖਿਆ ਕਿ ਇਹ ਮੁਰਦੇ ਦਾ ਮਾਸ ਖਾਂਦੀ ਹੈ, ਇਹ ਇਨਸਾਨਾਂ ਦਾ ਮਾਸ ਖਾਂਦੀ ਹੈ ਜਾਂ ਇੱਦਾਂ ਵੇਖਿਆ ਤੇ ਭਾਈ ਬਾਲੇ ਨੇ ਵਾਹਿਗੁਰੂ ਆਖ ਕੇ ਉਸ ਲੜਕੀ ਦਾ ਹੱਥ ਦੇ ਵਿੱਚ ਫੜਿਆ ਹੋਇਆ ਮਾਸ ਉੱਥੇ ਹੀ ਸੁੱਟ ਦਿੱਤਾ। ਤਾਂ ਭਾਈ ਬਾਲਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆਏ। ਗੁਰੂ ਸਾਹਿਬ ਜੀ ਆਖਣ ਲੱਗੇ ਭਾਈ ਬਾਲੇ ਨੂੰ, ਬਾਲਿਆ ਕੀ ਵੇਖਿਆ? ਆਖਣ ਲੱਗਾ, ਸਤਿਗੁਰੂ ਜੀ, ਇਹ ਕੰਨਿਆ ਤੇ ਮਨੁੱਖ ਦਾ ਮਾਸ ਰਿੰਨ੍ਹ ਕੇ ਖਾਂਦੀ ਹੈ। ਤਾਂ ਭਾਈ ਬਾਲਾ ਜੀ ਆਖਣ ਲੱਗੇ ਕਿ ਇਹ ਕੰਨਿਆ ਕੋਈ ਚੰਗਾ ਵੱਡਾ ਪਾਪ ਕਰਮ ਕਰਦੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਜਾ ਇਸ ਲੜਕੀ ਨੂੰ ਪੁੱਛ ਕਿ ਤੂੰ ਇਸ ਮੁਰਦੇ ਦਾ ਮਾਸ ਕਿਉਂ ਖਾਂਦੀ ਆ? ਤਾਂ ਇਹ ਵੀ ਪੁੱਛ ਕੇ ਤੈਨੂੰ ਹੋਰ ਕੋਈ ਖਾਣ ਨੂੰ ਕੁਝ ਨਹੀਂ ਲੱਭਦਾ, ਤੂੰ ਰਾਖਸ਼ਣੀ ਹੈ। ਤਾਂ ਭਾਈ ਬਾਲੇ ਨੇ ਉਸ ਲੜਕੀ ਨੂੰ ਜਾ ਕੇ ਆਖਿਆ, ਹੇ ਕੰਨਿਆ, ਮੇਰਾ ਗੁਰੂ ਆਖਦਾ ਕਿ ਤੂੰ ਇਸ ਮੁਰਦੇ ਦਾ ਮਾਸ ਕਿਉਂ ਖਾਂਦੀ ਹੈ? ਤੇਰੇ ਖਾਣ ਵਾਲੀ ਕੋਈ ਹੋਰ ਚੀਜ਼ ਨਹੀਂ ਤੈਨੂੰ ਲੱਭਦੀ?
ਤਾਂ ਲੜਕੀ ਬੋਲੀ, ਭਾਈ ਮੈਨੂੰ ਦੱਸ ਕਿ ਤੇਰਾ ਕੀ ਨਾਮ ਹੈ? ਤਾਂ ਭਾਈ ਬਾਲਾ ਜੀ ਆਖਣ ਲੱਗੇ, ਮੇਰਾ ਨਾਮ ਹੈ ਬਾਲਾ। ਤਾਂ ਉਹ ਲੜਕੀ ਆਖਣ ਲੱਗੀ ਕਿ ਭਾਈ ਬਾਲਾ ਜੀ, ਤੁਸੀਂ ਮੇਰਾ ਪਰਦਾ ਜ਼ਾਹਰ ਕਿਉਂ ਕਰਦੇ ਜੇ, ਤੁਹਾਡੇ ਹੱਥ ਕੀ ਆਵੇਗਾ? ਤਾਂ ਭਾਈ ਬਾਲਾ ਜੀ ਆਖਣ ਲੱਗੇ, ਹੇ ਕੰਨਿਆ, ਸੰਤਾਂ ਦੇ ਪਾਸੋਂ ਕਿਸੇ ਤਰ੍ਹਾਂ ਦਾ ਕੋਈ ਪਰਦਾ ਨਹੀਂ ਰੱਖੀਦਾ, ਉਹਨਾਂ ਨੂੰ ਸੱਚੋ ਸੱਚ ਦੱਸੀਦਾ ਹੈ। ਤਾਂ ਹੁਣ ਉਹ ਲੜਕੀ ਆਖਣ ਲੱਗੀ, ਇਹ ਜੋ ਅੰਦਰ ਮੁਰਦਾ ਲਮਕ ਰਿਹਾ ਹੈ, ਇਹ ਕੋਈ ਹੋਰ ਨਹੀਂ, ਇਹ ਮੇਰਾ ਧਰਮ ਦਾ ਪਿਤਾ ਹੈ। ਤਾਂ ਹੁਣ ਉਹ ਦੱਸ ਰਹੀ ਹੈ ਕਿ ਪਿਛਲੇ ਜਨਮ ਦੇ ਵਿੱਚ ਜਦੋਂ ਮੈਂ ਇਸ ਦੇ ਘਰ ਜਨਮੀ, ਇਹ ਮੇਰੇ ਨਾਲ ਛੋਟਿਆਂ ਹੁੰਦਿਆਂ ਤੇ ਬਹੁਤ ਪਿਆਰ ਕਰਦਾ ਸੀ, ਬੜੇ ਸੁੰਦਰ ਮੈਨੂੰ ਪਕਵਾਨ ਬਣਾ ਕੇ ਦੇਣੇ, ਬੜੇ ਸੁੰਦਰ ਮੈਨੂੰ ਕੱਪੜੇ ਪਾਉਣੇ, ਮੇਰੀ ਹਰ ਇੱਕ ਮੰਗ ਪੂਰੀ ਕਰਨੀ, ਮੇਰਾ ਧਿਆਨ ਰੱਖਣਾ। ਜਦੋਂ ਬਚਪਨ ਤੋਂ ਮੇਰੀ ਜੋਬਨ ਰੁੱਤ ਆਈ, ਮੈਂ ਜਵਾਨ ਹੋਈ, ਮੇਰੀ ਉਮਰ ਸੋਲਾਂ ਸਾਲ ਹੋ ਗਈ ਤੇ ਮੇਰਾ ਰੂਪ ਬੜਾ ਸੁੰਦਰ ਸੀ। ਮੇਰਾ ਸੁੰਦਰ ਰੂਪ ਵੇਖ ਕੇ ਮੇਰੇ ਪਿਤਾ ਨੇ ਮੇਰਾ ਮੁੱਲ ਵਟਿਆ। ਇੱਕ ਆਦਮੀ ਨੂੰ ਉਸ ਦੇ ਕੋਲੋਂ ਬਹੁਤ ਜ਼ਿਆਦਾ ਧਨ ਲੈ ਕੇ ਮੈਨੂੰ ਮੁੱਲ ਵੇਚ ਦਿੱਤਾ। ਹੇ ਸੰਤ ਜੀ, ਹੁਣ ਤੁਸੀਂ ਦੱਸੋ ਕਿ ਰਾਕਸ਼ ਮੇਰਾ ਪਿਤਾ ਹੈ ਜਾਂ ਮੈਂ ਹਾਂ? ਤਾਂ ਮੇਰੇ ਪਿਤਾ ਨੇ ਤੇ ਮੇਰਾ ਜਿਉਂਦਿਆਂ ਹੀ ਮਾਸ ਵੇਚ ਕੇ ਖਾ ਲਿਆ, ਪਰ ਜਦੋਂ ਮੇਰੇ ਪਿਤਾ ਦੇ ਸਵਾਸ ਪੂਰੇ ਹੋਏ, ਧਰਮਰਾਜ ਦੇ ਕੋਲ ਹਾਜ਼ਰ ਹੋਇਆ ਤੇ ਜਮਦੂਤਾਂ ਨੇ ਜਦੋਂ ਸਾਰੇ ਹੀ ਕਰਮ ਧਰਮਰਾਜ ਦੇ ਸਾਹਮਣੇ ਮੇਰੇ ਪਿਤਾ ਦੇ ਰੱਖ ਦਿੱਤੇ, ਧਰਮਰਾਜ ਨੇ ਜਮਦੂਤਾਂ ਨੂੰ ਹੁਕਮ ਦਿੱਤਾ, ਭਾਈ ਇਹ ਦੁਸ਼ਟ ਹੈ, ਇਹਨੂੰ ਮੇਰੇ ਸਾਹਮਣੇ ਨਾ ਲਿਆਵੋ, ਇਹਨੂੰ ਲੈ ਜਾਓ। ਭਾਈ ਉਹ ਜਮਦੂਤ ਮੇਰੇ ਪਿਤਾ ਨੂੰ ਲੈ ਗਏ ਤੇ ਧਰਮਰਾਜ ਨੇ ਆਖਿਆ, ਇਹਦੇ ਇੰਨੇ ਭੈੜੇ ਕਰਮ ਹਨ, ਇਸ ਨੇ ਆਪਣੀ ਬੇਟੀ ਨੂੰ ਵੇਚ ਕੇ ਉਸ ਦਾ ਧਨ ਖਾਧਾ ਹੈ, ਇਹਨੂੰ ਜਲਦੀ ਤੋਂ ਜਲਦੀ ਕੁੰਭੀ ਨਰਕ ਦੇ ਵਿੱਚ ਪਾ ਦਿਓ। ਤਾਂ ਜਮਦੂਤਾਂ ਨੇ ਇਸ ਨੂੰ ਕੁੰਭੀ ਨਰਕ ਦੇ ਵਿੱਚ ਪਾਇਆ।
ਉਧਰ ਜਿਸ ਆਦਮੀ ਨੂੰ ਮੇਰੇ ਪਿਤਾ ਨੇ ਮੈਨੂੰ ਵੇਚ ਦਿੱਤਾ ਸੀ, ਉਸ ਦੇ ਨਾਲ ਮੈਂ ਰਹਿੰਦੀ ਰਹੀ, ਮੇਰਾ ਸੰਬੰਧ ਬਣਿਆ। ਇਸ ਤਰ੍ਹਾਂ ਈਸ਼ਵਰ ਦੀ ਕਿਰਪਾ ਦੇ ਨਾਲ ਸੱਤ ਲੜਕੇ ਸਾਡੇ ਘਰ ਪੈਦਾ ਹੋਏ। ਉਹਨਾਂ ਤੋਂ ਬਾਅਦ ਇੱਕ ਕੰਨਿਆ ਦਾ ਜਨਮ ਹੋਇਆ। ਜਦ ਉਹ ਕੰਨਿਆ ਸਾਡੇ ਘਰ ਹੋਈ ਤਾਂ ਉਸ ਆਦਮੀ ਨੇ ਆਖਿਆ ਕਿ ਤੂੰ ਇਸ ਕੰਨਿਆ ਨੂੰ ਮਾਰ ਦੇ। ਤਾਂ ਮੈਂ ਆਖਿਆ ਕਿ ਨਹੀਂ, ਮੈਂ ਇਹ ਪਾਪ ਕਰਮ ਨਹੀਂ ਕਰਦੀ। ਤਾਂ ਉਹ ਆਖਣ ਲੱਗਾ, ਜੇ ਤੂੰ ਨਾ ਮਾਰੇਂਗੀ ਤੇ ਮੈਂ ਤੈਨੂੰ ਛੱਡਦਾਂ, ਤੇਰਾ ਮੇਰਾ ਅੱਜ ਤੋਂ ਕੋਈ ਸੰਬੰਧ ਨਹੀਂ। ਹੇ ਸੰਤ ਜੀ, ਮੇਰਾ ਹੋਰ ਕੋਈ ਹੈ ਨਹੀਂ ਸੀ, ਇਸ ਕਰਕੇ ਮੈਂ ਆਪਣੇ ਇਸ ਬੰਦੇ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਉਹ ਕੰਨਿਆ ਮਾਰ ਦਿੱਤੀ। ਸਮਾਂ ਪਾ ਕੇ ਮੇਰਾ ਵੀ ਅੰਤ ਸਮਾਂ ਆਇਆ, ਮੈਨੂੰ ਵੀ ਜਮਦੂਤ ਲੈਣ ਵਾਸਤੇ ਆਏ, ਧਰਮਰਾਜ ਦੇ ਸਾਹਮਣੇ ਲੈ ਗਏ ਤੇ ਧਰਮਰਾਜ ਨੇ ਆਖਿਆ ਕਿ ਹੇ ਪਾਪਣੀ, ਤੂੰ ਵੀ ਬੜਾ ਵੱਡਾ ਪਾਪ ਕੀਤਾ, ਬਿਨਾਂ ਕਿਸੇ ਅਪਰਾਧ ਦੇ ਤੂੰ ਕੰਨਿਆ ਮਾਰੀ ਐ, ਤਾਂ ਤੂੰ ਹੁਣ ਫੇਰ ਕੰਨਿਆ ਹੋ ਕੇ ਮਾਤ ਲੋਕ ਦੇ ਵਿੱਚ ਜਾਏਂਗੀ। ਜੰਗਲ ਦੇ ਵਿੱਚ ਜਿੱਥੇ ਉਦਿਆਨ ਉਜਾੜ ਹੀ ਹੋਏਗਾ, ਉੱਥੇ ਆਪਣੇ ਪਿਤਾ ਦਾ ਮਾਸ ਤੈਨੂੰ ਖਾਣ ਨੂੰ ਮਿਲੇਗਾ, ਉਹ ਤੈਨੂੰ ਖਾਣਾ ਪਏਗਾ। ਸੋ ਹੇ ਸੰਤ ਜੀ, ਮੈਂ ਹੁਣ ਕੰਨਿਆ ਦੇ ਰੂਪ ਵਿੱਚ ਜਨਮ ਲਿਆ ਤੇ ਮੇਰਾ ਜੋ ਪਿਤਾ ਹੈ, ਜਿਸ ਨੇ ਮੇਰਾ ਮਾਸ ਵੇਚ ਕੇ ਖਾਧਾ ਸੀ, ਉਹ ਫਿਰ ਮੇਰਾ ਪਿਤਾ ਹੀ ਬਣਿਆ। ਤਾਂ ਉਹ ਬਚਨ ਪੂਰੇ ਹੋਏ। ਹੁਣ ਮੈਂ ਆਪਣੇ ਪਿਤਾ ਦਾ ਮਾਸ ਖਾਂਦੀ ਹਾਂ। ਕਦੇ ਕੋਈ ਭੁੱਲਾ ਚੁੱਕਾ ਮਨੁੱਖ ਆ ਜਾਵੇ ਤਾਂ ਵੇਖ ਲੈਂਦੀ ਹਾਂ, ਨਹੀਂ ਤਾਂ ਮੇਰਾ ਇਸ ਜੰਗਲ ਦੇ ਵਿੱਚ ਹੀ ਵਾਸਾ ਹੈ। ਮੈਂ ਦੁਖੀ ਬੜੀ ਹਾਂ, ਮੈਂ ਇਹ ਸਰਾਪ ਭੋਗ ਰਹੀ ਹਾਂ। ਤਾਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਅੱਗੇ ਹੱਥ ਜੋੜ ਕੇ ਭਾਈ ਬਾਲੇ ਨੇ ਵੀ ਬੇਨਤੀ ਕੀਤੀ, ਇਸ ਲੜਕੀ ਨੇ ਵੀ ਮੱਥਾ ਟੇਕਿਆ ਤੇ ਆਖਣ ਲੱਗੇ, ਭਾਈ ਬਾਲਾ ਜੀ, ਹੇ ਸੱਚੇ ਪਾਤਸ਼ਾਹ, ਇਸ ਕੰਨਿਆ ਦੀ ਬਿਪਤਾ ਕੱਟੋ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਭਾਈ ਬਾਲਾ, ਕੰਨਿਆ ਦਾ ਧਨ ਖਾਣਾ ਕੰਨਿਆ ਨੂੰ ਮਾਰ ਦੇਣਾ ਇਹ ਬਹੁਤ ਭਾਰੀ ਹੱਤਿਆ ਹੈ, ਇਹਦਾ ਬੜਾ ਵੱਡਾ ਜੁਰਮਾਨਾ ਭੋਗਣਾ ਪੈਂਦਾ ਹੈ, ਇਹ ਅਪਰਾਧ ਛੋਟਾ ਨਹੀਂ। ਪਰ ਭਾਈ ਬਾਲਾ ਜੀ, ਤੁਹਾਡਾ ਕਹਿਣਾ ਵੀ ਮੰਨਣਾ ਜ਼ਰੂਰੀ ਹੈ। ਸੋ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਹਨ ਦਇਆਵਾਨ, ਉਹਨਾਂ ਨੇ ਉਸ ਲੜਕੀ ਤੇ ਵੀ ਕਿਰਪਾ ਕੀਤੀ ਹੈ। ਸੋ ਉੱਥੋਂ ਉੱਠ ਕੇ ਗੁਰੂ ਸਾਹਿਬ ਜੀ ਮਹਾਰਾਜ ਹੁਣ ਉਸ ਕੰਨਿਆ ਦੀ ਝੁੱਗੀ ਦੇ ਕੋਲ ਗਏ। ਉੱਥੇ ਜਦੋਂ ਗੁਰੂ ਜੀ ਖੜ੍ਹੇ ਹੋਏ ਤਾਂ ਉਸ ਕੰਨਿਆ ਨੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੇਖ ਕੇ ਚਰਨਾਂ ਤੇ ਸੀਸ ਝੁਕਾ ਦਿੱਤਾ। ਗੁਰੂ ਸਾਹਿਬ ਜੀ ਮਹਾਰਾਜ ਨੇ ਉਸ ਕੰਨਿਆ ਦੀ ਪਿੱਠ ਉੱਪਰ ਥਾਪੀ ਦਿੱਤੀ ਤਾਂ ਉਸ ਕੰਨਿਆ ਦੀ ਮਲੇਸ਼ ਬੁੱਧੀ ਖਤਮ ਹੋ ਗਈ, ਉਸ ਨੂੰ ਗੁਰਮਤਿ ਹੋ ਗਈ, ਸ੍ਰੇਸ਼ਟ ਬੁੱਧੀ ਪ੍ਰਵੇਸ਼ ਕਰ ਗਈ। ਉਸ ਦੇ ਉੱਪਰ ਜੋ ਕੰਨਿਆ ਹੱਤਿਆ ਦਾ ਅਪਰਾਧ ਸੀ ਉਹ ਉਤਰ ਗਿਆ, ਉਹ ਪਾਪ ਖਤਮ ਹੋ ਗਿਆ। ਗੁਰੂ ਸਾਹਿਬ ਜੀ ਮਹਾਰਾਜ ਨੇ ਇਸੇ ਤਰ੍ਹਾਂ ਉਸ ਮੁਰਦੇ ਦੇ ਉੱਪਰ ਵੀ ਜਲ ਦਾ ਛਿੱਟਾ ਮਾਰਿਆ ਤਾਂ ਉਹ ਮੁਰਦਾ ਵੀ ਮੁਕਤ ਹੋ ਗਿਆ, ਪਿਛਲੇ ਗੁਨਾਹ ਉਹਦੇ ਬਖਸ਼ੇ ਗਏ, ਅੱਗੇ ਵਾਸਤੇ ਦਰਗਾਹ ਵਿੱਚ ਉਸ ਨੂੰ ਢੋਈ ਮਿਲ ਗਈ। ਇਸ ਤਰ੍ਹਾਂ ਉਸ ਕੰਨਿਆ ਦਾ ਤੇ ਉਸ ਮੁਰਦੇ ਦਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਧਾਰ ਕੀਤਾ। ਜਿੱਥੇ ਵੀ ਗੁਰੂ ਸਾਹਿਬ ਜੀ ਮਹਾਰਾਜ ਜਾਂਦੇ ਨੇ, ਜੋ ਗੁਰੂ ਸਾਹਿਬ ਜੀ ਦੀ ਸੇਵਾ ਭਾਵਨਾ ਟਹਿਲ ਪਾਣੀ ਕਰਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਹੀ ਆਪਣੇ ਸੇਵਕਾਂ ਨੂੰ ਨਿਹਾਲ ਨਿਹਾਲ ਕਰਦੇ ਨੇ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਣੇ। ਸੋ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਇੱਥੇ ਸਮਾਪਤੀ ਹੈ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।